ਅਠਾਈ ਸੌ ਦੀ ਮਾਮਾ ਕਹਿੰਦੇ ਆ। ਹੂੰ। ਵਿੱਚ ਹੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੀਤੀ ਸੀ ਮੱਕੀ ਦੀ ਬਿਜਾਈ, ਕੱਲ੍ਹ ਕੀਤੀ ਸੀ, ਅੱਜ ਇੱਧਰ ਕੀਤੀ ਆ। ਥੋੜ੍ਹੀ ਆਪਾਂ ਡਰੈਲ ਨਾਲ ਕੇਰੀ ਆ ਤੇ ਆਹ ਜਿਹੜਾ ਪਲਾਟ ਆ, ਇਹ 'ਚ ਪਪੂਲਰ ਲੱਗਣੇ ਆ। ਇਹ ਕੇਰੀ ਆ ਹੱਥ ਨਾਲ ਗੇਰ ਕੇ ਸੁਹਾਗਾ ਦੇ ਦਿੱਤਾ ਇੱਥੇ। ਤੇ ਆਹ ਬੀਜ ਮਿਲੇ, ਬੀਜ ਐਤਕੀ ਮਿਲਦੇ ਨਹੀਂ ਪਏ ਮੱਕੀ ਦੇ। ਆਹ ਪਿਛਲੇ ਸਾਲ ਸੋਹਣਾ ਸੀ, ਰਹਿ ਗਿਆ ਇਹ ਅਠਾਰਾਂ ਨੱਬੇ ਪੋਇਨਰ ਦਾ। ਇਸ ਸਾਲ ਇਹੀ ਲਾਉਣ ਲੱਗੇ ਆ। ਝਾੜ ਝੂੜ ਚੰਗਾ ਵਾ। ਤੇ ਹੁਣ ਉੱਪਰ ਦੀ ਕਰਨੀ ਆ ਸਪਰੇਅ ਇਹਦੇ ਨਾਲ ਹੀ। ਸਪਰੇਅ ਨਾਲ ਹੀ ਹੋ ਜਾਵੇ ਚੰਗਾ ਵਾ, ਤੇ ਘਾਹ ਘੂਹ ਘੱਟ ਹੁੰਦਾ, ਜਾਣੀ ਕਿ ਇਹ ਨਹੀਂ ਕਿ ਬਿਲਕੁਲ ਹੀ ਨਹੀਂ ਉੱਗਣਾ, ਕੋਈ ਦਸ ਵੀਹ ਪਰਸੈਂਟ ਉੱਗ ਜੂਗਾ। ਇਹ ਸਪਰੇਅ ਹੈਗੀ ਆ ਇੱਕ ਅਲਟਰਾਜਨ, ਇੱਕ ਪੈਂਡੀ ਮੈਥਲੀਨ ਪੈਂਡੀ। ਇਹ ਸਪਰੇਆਂ ਨਾਲ ਹੀ ਕਰ ਦੇਵੇ ਚੌਵੀ ਘੰਟੇ, ਜਿੱਦਾਂ ਅੱਜ ਬੀਜੀ ਆ ਦੂਸਰੇ ਦਿਨ ਕਰ ਦੇਵੇ ਨਾਲ ਹੀ। ਉਹਨਾਂ ਫਿਰ ਕੱਖ ਕਾਨ ਕੰਟਰੋਲ ਹੋ ਜਾਂਦਾ ਥੋੜ੍ਹਾ ਜਿਹਾ।